ਫਰਾਂਸ ਦੀ ਪੁਲਿਸ ਇਸ ਕੈਦੀ ਦੀ ਭਾਲ ਕਰ ਰਹੀ ਆ। ਮੁਹੰਮਦ ਅਮਰਾ ਇਸ ਦਾ ਨਾਮ ਆ। 13 ਕੇਸ ਚੱਲਦੇ ਆ ਇਸ ਦੇ ਉੱਪਰ। 2 ਦਿਨ ਪਹਿਲਾਂ ਟੋਲ ਪਲਾਜ਼ੇ ਦੇ ਉੱਪਰ ਗੱਡੀ ਰੁਕੀ ਸੀ। ਇਹ ਘਟਨਾ ਹੈਗੀ ਆ, ਫਰਾਂਸ ਦਾ ਏਰੀਆ ਪੈਂਦਾ ਆ ਨਾਰਮੰਦੀ। ਜਦੋਂ ਟੋਲ ਪਲਾਜ਼ਾ ਕ੍ਰਾਸ ਕਰਨ ਲੱਗੀ ਪੁਲਿਸ ਵਾਲਿਆਂ ਦੀ ਗੱਡੀ, ਜਿਹੜੀ ਕੈਦੀਆਂ ਨੂੰ ਟਰਾਂਸਫਰ ਕਰਨ ਵਾਸਤੇ ਸਪੈਸ਼ਲ ਗੱਡੀ ਹੁੰਦੀ ਆ, ਮੁਹੰਮਦ ਅਮਰਾ ਨੂੰ ਅਦਾਲਤ ਦੇ ਵਿੱਚੋਂ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਸੀ। ਇਸ ਨੂੰ ਸਜ਼ਾ ਮਿਲੀ ਸੀ। ਇਸ ਤੇ ਆਲਰੇਡੀ 13 ਕੇਸ ਚੱਲਦੇ ਨੇ। ਟੋਲ ਪਲਾਜ਼ੇ ਤੇ ਇਸ ਦੇ ਸਾਥੀ ਬੇਸਬਰੀ ਦੇ ਨਾਲ ਪੁਲਿਸ ਦਾ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਉਹਨਾਂ ਨੇ ਆਪਣੇ ਸਾਥੀ ਨੂੰ ਛਡਾਉਣਾ ਸੀ। ਪੁਲਿਸ ਵਾਲਿਆਂ ਦੀ ਗੱਡੀ ਜਦੋਂ ਟੋਲ ਪਲਾਜ਼ਾ ਦੇ ਵਿੱਚ ਪਹੁੰਚੀ ਤਾਂ ਇੱਕ ਗੱਡੀ ਨੇ ਮੂਹਰੋਂ ਬਲੌਕ ਕਰਤੀ ਗੱਡੀ, ਦੂਸਰੀ ਨੇ ਪਿੱਛੋਂ, ਤੇ ਪੁਲਿਸ ਵਾਲਿਆਂ ਦੀ ਗੱਡੀ ਦੇ ਉੱਪਰ, ਵੈਨ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਦੋ ਪੁਲਿਸ ਵਾਲਿਆਂ ਦੀ ਮੌਕੇ ਤੇ ਮੌਤ ਹੋ ਗਈ, ਤਿੰਨ ਪੁਲਿਸ ਵਾਲੇ ਜ਼ਖਮੀ ਹੋ ਗਏ ਤੇ ਮੁਹੰਮਦ ਆਮਰਾ ਨੂੰ ਉਸ ਦੇ ਸਾਥੀ ਵੈਨ ਦੇ ਵਿੱਚੋਂ ਕੱਢ ਕੇ ਫਰਾਰ ਹੋ ਗਏ। ਅਗਲੇ ਦਿਨ ਉਹ ਦੋ ਗੱਡੀਆਂ, ਇੱਕ ਗੱਡੀ ਸੀਗੀ ਪੀਜੋ ਤੇ ਦੂਸਰੀ ਗੱਡੀ ਸੀਗੀ ਆਡੀ, ਉਹ ਗੱਡੀਆਂ ਕਿਸੇ ਦੂਰ ਪਿੰਡ ਦੇ ਵਿੱਚ ਉਹਨਾਂ ਨੂੰ ਅੱਗ ਲਗਾ ਦਿੱਤੀ ਗਈ ਉਹਨਾਂ ਫਰਾਰ ਕੈਦੀਆਂ ਵੱਲੋਂ। ਜਿਨ੍ਹਾਂ ਨੇ ਇਹ ਸਾਰਾ ਕਾਂਡ ਕੀਤਾ, ਉਹਨਾਂ ਨੇ ਗੱਡੀਆਂ ਨੂੰ ਅੱਗ ਲਾਤੀ ਵੀ, ਯਾਨੀ ਕਿ ਪ੍ਰੂਫ ਜਿਹੜੇ ਸੀਗੇ ਸਾਰੇ ਨਸ਼ਟ ਕਰ ਦਿੱਤੇ। ਹੁਣ ਪੂਰੇ ਫਰਾਂਸ ਦੇ ਵਿੱਚ, ਖਾਸ ਕਰਕੇ ਨਾਰਮੰਦੀ ਏਰੀਏ ਦੇ ਵਿੱਚ 200 ਤੋਂ ਵੱਧ ਪੁਲਿਸ ਵਾਲੇ ਮੁਹੰਮਦ ਆਮਰਾ ਦੀ ਭਾਲ ਕਰ ਰਹੇ ਆ ਵੀ ਕੋਈ ਉਸ ਬਾਰੇ ਜਾਣਕਾਰੀ ਮਿਲੇ ਵੀ ਉਹ ਕਿੱਥੇ ਆ, ਕਿੱਥੇ ਨਹੀਂ ਹੈਗਾ। ਮੁਹੰਮਦ ਆਮਰਾ ਨੂੰ 2009 ਦੇ ਵਿੱਚ ਪਹਿਲੀ ਵਾਰ ਸਜ਼ਾ ਸੁਣਾਈ ਗਈ ਸੀ, ਜਦੋਂ ਇਸ ਦੀ ਉਮਰ ਸੀਗੀ 15 ਸਾਲ, ਤੇ 13 ਇਸ ਦੇ ਉੱਪਰ ਕੁੱਲ ਮੁਕੱਦਮੇ ਦਰਜ ਨੇ ਹੁਣ ਤੱਕ ਫਰਾਂਸ ਦੇ ਵਿੱਚ। ਕਦੇ ਇਸ ਨੂੰ ਚੋਰੀ ਦੇ ਕੇਸ ਦੇ ਵਿੱਚ ਫੜਿਆ, ਕਦੇ ਇਸ ਨੂੰ ਲੜਾਈ ਝਗੜੇ ਦੇ ਵਿੱਚ, ਕਦੇ ਨਸ਼ੇ ਦੀ ਤਸਕਰੀ ਦੇ ਵਿੱਚ। ਤੇ ਪੁਲਿਸ ਵਾਲਿਆਂ ਵੱਲੋਂ ਹੁਣ ਇਹ ਛਾਣਬੀਨ ਦੌਰਾਨ ਪਤਾ ਲੱਗਿਆ ਕਿ ਇਸ ਦੇ ਲਿੰਕ ਸਿੱਧੇ ਸਿੱਧੇ ਮਰਸਾਈ, ਜਿਹੜਾ ਫਰਾਂਸ ਦਾ ਸ਼ਹਿਰ ਪੈਂਦਾ ਆ, ਉੱਥੇ ਮਾਫੀਏ ਦਾ ਗਰੁੱਪ ਆ, ਉਸ ਦੇ ਨਾਲ ਆ। ਮੈਂ ਦੱਸ ਦੇਵਾਂ ਜਿਹੜੇ ਮੇਰੇ ਵੀਰ ਫਰਾਂਸ ਦੇ ਵਿੱਚ ਰਹਿੰਦੇ ਨੇ ਜਾਂ ਨਵੇਂ ਆਏ ਨੇ ਕਿ ਫਰਾਂਸ ਦੇ ਵਿੱਚ ਜੇਕਰ ਸਭ ਤੋਂ ਵੱਧ ਨਸ਼ੇ ਵਾਲਾ ਏਰੀਆ, ਜਿੱਥੇ ਕਿ ਮਾਫੀਆ ਆਪਾਂ ਕਹਿ ਸਕਦੇ ਹਾਂ, ਉਹ ਫਰਾਂਸ ਦਾ ਏਰੀਆ ਮਰਸਾਈ ਆ, ਜਿੱਥੇ ਕਿ ਹਰ ਦੂਸਰੇ ਤੀਸਰੇ ਦਿਨ ਗੋਲੀ ਚੱਲਦੀ ਆ ਤੇ ਕਤਲ ਹੋਣਾ ਆਮ ਗੱਲ ਆ, ਕਿਉਂਕਿ ਪਿਛਲੇ ਸਾਲ ਉੱਥੇ 50 ਮੌਤਾਂ ਹੋਈਆਂ ਨੇ ਗੈਂਗਵਾਰ ਦੀ ਲੜਾਈ ਕਰਕੇ। ਉਸ ਏਰੀਏ ਦੇ ਵਿੱਚ ਆਪਣੇ ਪੰਜਾਬੀ ਬਹੁਤ ਘੱਟ ਨੇ, ਯਾਨੀ ਕਿ ਨਾ ਮਾਤਰ ਨੇ। ਜ਼ਿਆਦਾਤਰ ਆਪਣੇ ਜਿਹੜੇ ਪੰਜਾਬੀ ਨੇ ਉਹ ਪੈਰਿਸ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਨੇ। ਉਹ ਇੱਕ ਅਲੱਗ ਬਹੁਤ ਦੂਰ ਏਰੀਆ ਰਹਿ ਗਿਆ ਫਰਾਂਸ ਦਾ ਮਰਸਾਈ। ਮੁਹੰਮਦ ਆਮਰਾ ਦੀ ਜਦੋਂ ਮਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਕਿਹਾ ਕਿ ਕਦੇ ਮੇਰੇ ਪੁੱਤ ਨੇ ਵੀ ਮੈਨੂੰ ਚੰਗੀ ਤਰ੍ਹਾਂ ਨਹੀਂ ਬੁਲਾਇਆ, ਕਦੇ ਚੰਗੀ ਤਰ੍ਹਾਂ ਗਲੇ ਵੀ ਨਹੀਂ ਲਗਾਇਆ। ਰੋਂਦੀ ਮਾਂ ਦੇ ਇਹ ਬਿਆਨ ਸੀਗੇ ਕਿ ਜਿਹੜੇ ਲੋਕਾਂ ਦੀ ਜਾਨ ਗਈ ਆ ਵੀ ਉਹਨਾਂ ਦਾ ਕੀ ਕਸੂਰ ਸੀਗਾ ਤੇ ਜਿਹੜੇ ਮੇਰੇ ਪੁੱਤ ਨੇ ਅਪਰਾਧ ਕੀਤੇ ਨੇ, ਮੈਂ ਉਹਨਾਂ ਦੀ ਵੀ ਮਾਫੀ ਮੰਗਦੀ ਹਾਂ। ਹੁਣ ਪੂਰੇ ਫਰਾਂਸ ਦੀ ਪੁਲਿਸ ਇਸ ਦੀ ਭਾਲ ਕਰ ਰਹੀ ਆ ਵੀ ਇਹ ਕਿੱਥੇ ਹੈ, ਕਿੱਥੇ ਨਹੀਂ ਹੈਗਾ। ਇਸ ਨੂੰ ਲੱਭ ਲੈਣਗੇ, ਦੇਖੋ ਪੁਲਿਸ ਦੇ ਕਾਬੂ ਆਉਂਦਾ ਜਾਂ ਨਹੀਂ ਆਉਂਦਾ। ਅੱਜ ਕੱਲ੍ਹ ਟੀਵੀ ਚੈਨਲਾਂ ਦੇ ਉੱਪਰ ਇਸੇ ਮੁਹੰਮਦ ਆਮਰਾ ਦੇ ਚਰਚੇ ਨੇ ਫਰਾਂਸ ਦੇ ਵਿੱਚ। ਵੀਡੀਓ ਸੁਣਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵੀਡੀਓ ਨੂੰ ਸ਼ੇਅਰ ਕਰ ਦਿਓ।